ਟਰੈਕਟਰ ਟਰਾਲੀ ਦੀ ਗੱਡੀ ਨਾਲ ਆਹਮੋ ਸਾਹਮਣੇ ਹੋਈ ਟੱਕਰ। ਮਿਲੀ ਜਾਣਕਾਰੀ ਅਨੁਸਾਰ ਅੱਜ ਸਵੇਰੇ ਕਰੀਬ ਸਵਾ ਪੰਜ ਵਜੇ ਧਰਮਕੋਟ ਦੇ ਇੱਕ ਭੱਠੇ ਤੋਂ ਇੱਟਾਂ ਨਾਲ ਲੱਦੀ ਟਰੈਕਟਰ ਟਰਾਲੀ ਟਰੈਕਟਰ ਸੋਨਾਲੀਕਾ, ਜੋ ਤੇਜ਼ ਰਫ਼ਤਾਰ ਨਾਲ ਸ਼ਾਹਕੋਟ ਵਿਖੇ ਆ ਰਹੀ ਸੀ, ਜਿਸ ਨੂੰ ਡਰਾਈਵਰ ਕਰਨ ਪੁੱਤਰ ਅਜੈਬ ਸਿੰਘ ਵਾਸੀ ਧਰਮਕੋਟ ਚਲਾ ਰਿਹਾ ਸੀ ਤੇ ਟਰੈਕਟਰ ਤੇ ਡਰਾਈਵਰ ਨਾਲ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਪੁੱਤਰ ਸੁੱਖਾ ਵਾਸੀ ਧਰਮਕੋਟ ਬੈਠ ਸੀ। ਉਧਰੋਂ ਦੂਸਰੇ ਪਾਸੇ ਗ੍ਰੈਂਡ ਵਿਟਾਰਾ ਗੱਡੀ ਦੁਲਹਨ ਨੂੰ ਤਿਆਰ ਹੋਣ ਲਈ ਸ਼ਾਹਕੋਟ ਵਿਖੇ ਬਿਊਟੀ ਪਾਰਲਰ ਛੱਡ ਕੇ ਸ਼ਾਹਕੋਟ ਤੋਂ ਧਰਮਕੋਟ ਵਾਲੇ ਪਾਸੇ ਇੱਕ ਪਿੰਡ ਨੂੰ ਜਾ ਰਹੀ ਸੀ, ਜਿਸ ਨੂੰ ਬਲਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਚੱਕ ਪਡਾਲਾ, ਪਾਣੀਪਤ, ਹਰਿਆਣਾ ਚਲਾ ਰਿਹਾ ਸੀ ਤੇ ਇਸ ਗੱਡੀ ਵਿੱਚ ਤਿੰਨ ਹੋਰ ਔਰਤਾਂ ਹੋਰ ਵੀ ਸਵਾਰ ਸਨ। ਜਦ ਇਹ ਦੋਵੇਂ ਵਾਹਨ ਸ਼ਾਹਕੋਟ ਦੇ ਮੋਗਾ ਰੋਡ ਤੇ ਪੀਜ਼ਾ ਸ਼ਾਪ ਨਜ਼ਦੀਕ ਪੁੱਜੇ ਤਾਂ ਗਲਤ ਸਾਈਡ ਤੇ ਆ ਰਹੀ ਗ੍ਰੈਂਡ ਵਿਟਾਰਾ ਗੱਡੀ ਦੀ ਟੱਕਰ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਟਰੈਕਟਰ ਟਰਾਲੀ ਸੜਕ ਦੇ ਇੱਕ ਪਾਸੇ ਤੇ ਬਣੇ ਮੀਟ ਦੇ ਖੋਖੇ ਤੇ ਪਲਟ ਗਈ। ਇਹ ਹਾਦਸਾ ਵਾਪਰਨ ਤੇ ਟਰੈਕਟਰ ਤੇ ਬੈਠਾ ਗੁਰਪ੍ਰੀਤ ਸਿੰਘ ਪੁੱਤਰ ਸੁੱਖਾ ਹੇਠਾਂ ਡਿੱਗ ਗਿਆ ਤੇ ਉਸ ਦੀ ਬਾਂਹ ਤੇ ਸੱਟ ਲੱਗ ਗਈ। ਇਸ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਹਾਦਸੇ ਦਾ ਪਤਾ ਲੱਗਣ ਤੇ ਐਸਐਚਓ ਸ਼ਾਹਕੋਟ ਯਾਦਵਿੰਦਰ ਸਿੰਘ ਤੇ ਏਐਸਆਈ ਕਸ਼ਮੀਰ ਸਿੰਘ ਮੌਕੇ ਤੇ ਪੁੱਜੇ ਤੇ ਵਾਪਰੇ ਹਾਦਸੇ ਦੀ ਜਾਂਚ ਕੀਤੀ। ਐਸਐਚਓ ਸ਼ਾਹਕੋਟ ਨੇ ਦੱਸਿਆ ਕਿ ਪੁਲਿਸ ਵੱਲੋਂ ਗੱਡੀ ਤੇ ਟਰੈਕਟਰ ਟਰਾਲੀ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀ ਕੇ ਸ਼ਾਹਕੋਟੀ ਦੀ ਖਾਸ।
ਹਾਂਜੀ ਸਰ, ਇੱਕ ਜਿਹੜਾ ਸਵੇਰੇ ਐਕਸੀਡੈਂਟ ਹੋਇਆ ਸੀ ਟਰਾਲੀ ਦਾ ਤੇ ਗੱਡੀ ਦਾ, ਕੀ ਮਾਮਲਾ ਸੀ ਸਰ? ਸਰ।
ਇਹ ਸਵੇਰੇ ਅਰਲੀ ਮਾਰਨਿੰਗ ਸਵਾ ਕੁ ਪੰਜ ਵਜੇ ਦੀ ਗੱਲ ਹੈ ਕਿ ਅ, ਇਸ ਰੋਡ ਤੋਂ ਅ, ਗ੍ਰਾਂਡ ਵਿਟਾਰਾ ਗੱਡੀ, ਜੋ ਕਿ ਵਿਆਹ ਵਾਲੀ ਗੱਡੀ, ਆਪਣੀ ਨਵੀਂ ਨਵ ਦੁਲਹਨ ਨੂੰ ਤਿਆਰ ਹੋਣ ਵਾਸਤੇ ਛੱਡ ਕੇ ਵਾਪਸ ਜਾ ਰਹੀ ਸੀ ਤੇ ਦੂਸਰੀ ਸਾਈਡ ਤੋਂ ਇੱਕ ਇੱਟਾਂ ਦੀ ਟਰਾਲੀ ਲੱਦੀ ਹੋਈ ਟਰੈਕਟਰ ਸਮੇਤ ਉਧਰੋਂ ਧਰਮਕੋਟ ਤੋਂ ਆ ਰਹੀ ਸੀ। ਉਹ ਲਗਭਗ ਅ, ਇੱਥੋਂ ਥਾਣੇ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਇੱਕ ਹੋਟਲ ਰੈਸਟੋਰੈਂਟ 'ਚ ਪੈਂਦਾ ਤਿੰਨ ਸੌ ਸੱਠ, ਪੀਜ਼ਾ ਤਿੰਨ ਸੌ ਸੱਠ, ਉੱਥੇ ਆਣ ਕੇ ਦੋਨੋਂ ਆਪਸ ਦੇ ਵਿੱਚ ਕਨਫਰੰਟ ਹੋ ਗਏ। ਕਨਫਰੰਟ ਹੋਣ ਦੇ ਨਾਲ ਇੱਕਦਮ ਸਡਨਲੀ ਟਰੈਕਟਰ ਵਾਲੇ ਨੇ ਆਪਣਾ ਸਟੀਅਰਿੰਗ ਰਾਈਟ ਟਰਨ ਕੀਤਾ ਤੇ ਉਹਦੇ ਨਾਲ ਉਹ ਗੱਡ- ਉਹਦੀ ਟਰਾਲੀ ਇੰਬੈਲੈਂਸ ਹੋ ਗਈ। ਇੰਬੈਲੈਂਸ ਹੋਣ ਤੋਂ ਬਾਅਦ ਉਹ ਟਰਾਲੀ ਪਲਟ ਗਈ। ਦੋ ਸਾਈਡ ਤੇ ਖੋਖੇ ਹੀ ਬੱਕਰੇ ਅ, ਦੇ ਮੀਟ ਦੇ ਮਟਨ ਦੀ ਦੁਕਾਨ ਸੀ, ਉਹ ਇੱਕਦਮ ਹੀ ਮੌਕੇ ਤੇ ਮਤਲਬ ਵੀ ਡਿਸਟਰੋਏ ਹੋ ਗਏ, ਦਬ ਗਏ ਇਹਦੇ ਨਾਲ। ਤੇ ਟਰ- ਅ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਟਰਾਲੀ ਪਲਟਣ ਦੇ ਕਾਰਨ, ਔਰ ਜਿਹੜੀ ਗ੍ਰੈਂਡ ਵਿਟਾਰਾ ਗੱਡੀ ਸੀ ਉਹਦੇ ਬੰਪਰ ਤੇ ਥੋੜੀਆਂ ਕ੍ਰੈਸ਼ਿਸ ਆਏ ਉਹਦੇ ਵਿੱਚ, ਪਰ ਦੋਨੋਂ ਸੇਫ ਬਚ ਗਏ ਆ। ਔਰ ਦੋਨਾਂ ਪਾਰਟੀਆਂ ਨੂੰ ਬਹਿ ਕੇ ਜਿਹੜਾ ਮੌਕੇ ਤੇ ਪਹੁੰਚ ਕੇ ਅ, ਜਿਹਦਾ ਖੋਖਾ ਸੀ, ਜਿਹੜਾ ਮਟਨ ਦੀ ਸ਼ਾਪ ਸੀ ਜਿਹਦੀ, ਉਹਨੂੰ ਮੌਕੇ ਤੇ ਟਰਾਲੀ ਵਾਲੇ ਕੋ ਕੰਪਨਸੇਟ ਕਰਾ ਕੇ ਉਹਨਾਂ ਤੋਂ ਉਹਨਾਂ ਕੋਲ ਤੋਂ ਫਾਰਗੀ ਲੈ ਲਈ। ਪਰ ਜਿਹੜੀ ਹੁਣ ਗ੍ਰੈਂਡ ਵਿਟਾਰਾ ਗੱਡੀ ਸੀ, ਜਿਹਦੇ ਵਿੱਚ ਉਹ ਨਵ ਵਿਆਹੀ ਅ, ਅ, ਲੜਕੀ ਆਈ ਸੀ, ਉਸ ਅ, ਪਾਰਟੀ ਨੂੰ ਅਜੇ ਸਟੇ ਕੀਤਾ, ਕਿਉਂਕਿ ਉਹਨਾਂ ਨੇ ਮੌਕੇ ਤੇ ਕਿਹਾ ਕਿ ਅਸੀਂ ਵਿਆਹ ਜਾਣਾ ਪਹਿਲੇ ਤੇ ਸਾਨੂੰ ਜਾਣ ਦਿਓ। ਅਸੀਂ ਫਿਲਹਾਲ ਤੇ ਉਹਨਾਂ ਨੂੰ ਜਾਣ ਦਿੱਤਾ। ਸ਼ਾਮ ਨੂੰ ਉਹਨਾਂ ਦਾ ਟਾਈਮ ਰੱਖਿਆ ਤੇ ਸ਼ਾਮ ਨੂੰ ਜਿੱਦਾਂ ਹੀ ਆਉਂਦੇ, ਟਰਾਲੀ ਤੇ ਟਰੈਕਟਰ ਅ, ਗੱਡੀ ਵਾਲੇ ਦਾ ਆਪਸੀ ਬਹਿ ਕੇ ਸਮਝੌਤਾ ਕਰਾ ਕੇ ਤੇ ਇਹਨਾਂ ਨੂੰ ਪਾਰਕ ਕਰਾਂਗੇ।
ਸਰ, ਗੱਡੀ ਜਿਹੜਾ ਚਲਾ ਰਿਹਾ, ਕੌਣ ਚਲਾ ਰਿਹਾ ਸੀ ਗੱਡੀ?
ਗੱਡੀ ਬਲਜਿੰਦਰ ਸਿੰਘ। ਇਹ ਗੱਡੀ ਹਰਿਆਣੇ ਤੋਂ ਐਕਚੁਅਲੀ ਇਹ ਰਾਤ ਦੇ ਆਏ ਹੋਏ ਆ, ਇਸ ਲੋਕਲ ਇੱਕ ਕਿਤੇ ਪਿੰਡ 'ਚ ਰੁਕੇ ਹੋਏ ਆ। ਉੱਥੋਂ ਹੀ ਆਣ ਕੇ ਇ- ਇੱਥੇ ਸਵੇਰੇ ਆਪਣੀ ਸਿਸਟਰ ਨੂੰ, ਜੋ ਵੀ ਲੱਗਦੇ ਇਹਨਾਂ ਦੇ, ਉਹਨਾਂ ਨੂੰ ਤਿਆਰ ਕਰਾਉਣ ਲਈ ਇੱਥੇ ਪਾਰਲਰ ਤੇ ਲੈ ਕੇ ਆਏ ਸੀ ਉਸ ਦਿਨ।